ਸਤਿ ਸ਼੍ਰੀ ਅਕਾਲ ਜੀ, ਸਾਡੇ YouTube channel Sandhu Parivar ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਬਾਰਿਸ਼ ਇੱਕੋ ਦਮ ਅਚਾਨਕ ਆ ਗਈ ਹੈ, ਕੋਈ ਪਤਾ ਵੀ ਨਹੀਂ ਲੱਗਿਆ। ਰੱਬ ਨੇ ਮੌਸਮ ਠੰਡਾ ਕਰਤਾ ਹੈ। ਤੇ ਮੈਂ ਬਣਾ ਰਹੀ ਹਾਂ ਪਨੀਰ ਦੀ ਸਬਜ਼ੀ ਤੇ ਬੱਚੇ ਬਾਹਰ ਕਰ ਰਹੇ ਨੇ ਇੰਜੋਏ। ਆਓ ਮੈਂ ਦਿਖਾਵਾਂ। ਆ ਵੇਖ ਲਓ। ਆ ਯਾਰ ਰੈਮ ਨਾ ਸ਼ੈੱਡ ਦੇ ਉੱਤੋਂ ਪਾਣੀ ਜਿਹੜਾ ਗਿਰਦਾ ਪਿਆ ਨਾ, ਉਹ ਪੀਂਦੀ ਪਈ ਹੈ ਮੂੰਹ ਖੋਲ ਕੇ। ਇੱਧਰ ਵੇਖੋ ਰੈਮ ਦੇ ਗੰਦੇ ਕੰਮ, ਸ਼ੈੱਡ ਦੇ ਉੱਤੋਂ ਪਾਣੀ ਗਿਰਦਾ ਪਿਆ ਏ। ਰੈਮ, ਗੰਦੇ ਬੱਚੇ ਨਾ ਮਿੱਠੀਏ, ਗੰ ਇਹ ਪਾਣੀ ਬਹੁਤ ਗੰਦਾ ਏ। ਇਹ ਤੇ ਬਿੱਲੀ ਨੇ ਵੀ ਪੋਟੀ ਕੀਤੀ ਹੈ ਸ਼ੈੱਡ ਦੇ ਉੱਪਰ। ਆਏ ਹਾਏ, ਜਾਓ ਯਾਰ, ਕੁੱਟ ਲਾ ਦੋ ਇੱਕ ਦੋ ਇਹਦੇ। ਮੇਰੇ ਸਰਦਾਰ ਜੀ ਵੀ ਲੈ ਰਹੇ ਨੇ ਮੌਸਮ ਦਾ ਮਜ਼ਾ, ਬਾਹਰ ਮੰਜਾ ਡਾਹਿਆ ਹੈ ਬਰਾਂਡੇ 'ਚ। ਰਹਿਮ ਦੀ ਹੁਣ ਝਾੜੂ ਨਾਲ ਪਿਟਾਈ ਹੋਣੀ ਹੈ। ਵੀਰੂ ਰਹਿਮ ਪੁੱਤ ਮੰਨ ਜਾ ਸੋਹਣਿਆ ਯਾਰ, ਲਾ ਦੋ ਰਹਿਮ ਦੇ ਇੱਕ ਲਾਓ, ਇੱਕ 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 ਇੱਕ।
ਘਰੇ ਸੁਣਾ ਦਾਂਗਾ।
ਤੇ ਟਿਊਸ਼ਨ ਨਹੀਂ ਜਾਏਗਾ?
ਨਹੀਂ।
ਕਿਉਂ ਨਹੀਂ ਜਾਏਗਾ? ਪੁੱਤ ਮੇਰੀ ਗੱਲ ਸੁਣ, ਸੈਟਰਡੇ ਤੇਰੀ ਰਾਖੀ ਦੀ ਛੁੱਟੀ ਸੀ, ਅੱਜ ਸੰਡੇ ਦੀ ਛੁੱਟੀ, ਠੀਕ ਹੈ ਨਾ? ਤੇ ਕੱਲ ਮੰਡੇ ਦੀ ਪੇਪਰ ਹੈ ਤੇਰਾ। ਥੋੜੀ ਜਿਹੀ ਪੜ੍ਹਾਈ ਕਰ ਰਿਹਾ, ਮੈਂ ਤੈਨੂੰ ਟਿਊਸ਼ਨ ਤੋਂ ਲੈਣ ਆ ਜਾਊਂਗੀ। ਆਵੇ ਦੀਦੀ ਚੱਲੀ ਹੈ ਨਾ ਅੱਜ ਖੁਸ਼ ਹੋ ਕੇ।
ਕੀ ਕਹਿੰਦੀ ਪਈ ਆ?
ਮੈਂ ਨਹੀਂ ਜਾਣਾ ਟਿਊਸ਼ਨ।
ਇਹਦੀ ਤਿਆਰੀ ਹੋ ਗਈ।
ਹੋ ਗਈ ਹੈ?
ਹੋਰ।
ਚੱਲ ਫਿਰ ਰਹਿਣ ਦੇ। ਬਸ ਦੀਦੀ ਨੇ ਕਹਿ ਤਾ ਨਾ ਰਿਵੀਜ਼ਨ ਹੋ ਗਈ ਹੈ।
ਪੇਪਰ ਕਿਹੜਾ ਸੱਚ ਤੇਰਾ? ਕੀ ਆ? ਮੇਰਾ
ਹਾਏ
ਹੈਂ?
ਬਈ, ਉਹਨੂੰ ਉਹਨੂੰ ਨਿਆਣੀ ਨੂੰ ਵੀ ਬੈਗ ਦੋ, ਉਹਨੇ ਜਾਣਾ ਏਕਮ ਦੇ ਬਈ।
ਚੱਲਾ।
ਬਾਰਿਸ਼ ਆ ਗਈ ਹੈ, ਬਟ ਬਾਰਿਸ਼ ਦੇ ਨਾਲ ਜਿਹੜੀ ਗਰਮੀ ਰੱਬ ਨੇ ਦੇਤੀ ਹੈ ਨਾ, ਬਾਰਿਸ਼ ਆ ਜੇ, ਹਨੇਰ ਆ ਜੇ, ਲਾਈਟ ਵਾਲੇ ਲਾਈਟ ਕੱਟ ਕੇ ਬਹਿ ਜਾਂਦੇ ਆ। ਹੁਣ ਲਾਈਟ ਆ ਗਈ ਹੈ ਜਦੋਂ ਬਾਰਿਸ਼ ਚਲੀ ਗਈ ਹੈ ਤੇ ਗਰਮੀ ਵੱਧ ਗਈ ਹੈ। ਤੇ ਮੇਰੀ ਸਬਜ਼ੀ ਜੋ ਹੈ ਪਨੀਰ ਦੀ, ਉਹ ਬਣ ਕੇ ਰੈਡੀ ਹੋ ਚੁੱਕੀ ਹੈ, ਦੇਖ ਲਓ ਜੀ। ਅਗਰ ਇੱਦਾਂ ਦੀਆਂ ਸਬਜ਼ੀਆਂ ਬਣਾਉਣੀਆਂ ਤੁਸੀਂ ਸਿੱਖਣੀਆਂ ਹੋਣ ਨਾ, ਤੇ ਸਾਡਾ ਇੱਕ ਚੈਨਲ ਹੈਗਾ ਹੈ ਪ੍ਰੀਤ ਮਾਂ ਕਿਚਨ ਨਾਮ ਤੋਂ, ਤੇ ਤੁਸੀਂ ਉਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਥੋੜੀ ਦੇਰ ਪਹਿਲਾਂ ਵੀਰ ਰੋ ਰਿਹਾ ਸੀ ਮੈਂ ਟਿਊਸ਼ਨ ਨਹੀਂ ਜਾਣਾ, ਤੇ ਹੁਣ ਉਹੀ ਵੀਰ ਫੋਨ ਲੈ ਕੇ ਫੱਬ ਕੇ ਬੈਠਾ ਹੋਇਆ। ਆ ਵੇਖ ਲਓ, ਹੁਣ ਵੇਖ ਲਓ, ਕੋਈ ਕਹਿ ਦੇਗਾ ਇਹ ਜਵਾਕ ਪਹਿਲੇ ਟਿਊਸ਼ਨ ਪਿੱਛੇ ਰੋ ਰਿਹਾ ਸੀ। ਸਿਆਣਾ ਪੁੱਤ ਕਿੱਡੇ ਡਰਾਮੇ ਕਰਦਾ ਈ। ਕਰ ਮੂੰਹ ਤੇ ਸ਼ਰਮਾ ਰਿਹਾ ਹੁਣ। ਆ ਕਾਕਾ ਵੀ ਕਹਿੰਦਾ ਮੇਰੀ ਵੀ ਵੀਡੀਓ ਬਣਾਓ। ਇਹ ਸਾਡੇ ਘਰੇ ਆਇਆ ਵੀ ਨਿੱਕਾ ਜਿਹਾ ਕਾਕਾ। ਸਤਿ ਸ਼੍ਰੀ ਅਕਾਲ ਬੁਲਾ ਦਿਓ। ਸਤਿ ਸ਼੍ਰੀ ਅਕਾਲ। ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ ਦੀ ਹੈ। ਸਤਿ ਸ਼੍ਰੀ ਅਕਾਲ ਬੋਲੋ, ਹੱਥ ਜੋੜੋ।
ਉਂਗਲਾਂ ਨੂੰ ਹੱਥ ਨਹੀਂ ਲਾਉਣੇ ਆਉਂਦੇ, ਐਵੇਂ ਐ ਐਵੇਂ। ਸਤਿ ਸ਼੍ਰੀ ਅਕਾਲ। ਸਿਆਣਾ ਪੁੱਤ ਹੈ ਨਾ, ਸਿਆਣਾ ਪੁੱਤ ਹੈ, ਕੱਟੂ ਜਿਹਾ ਹੱਸਦਾ ਹੀ। ਚਲੋ ਜੀ, ਮੇਰੀ ਸਬਜ਼ੀ ਬਣ ਗਈ, ਬਾਰਿਸ਼ ਆ ਵੀ ਗਈ, ਬਾਰਿਸ਼ ਚਲੀ ਵੀ ਗਈ। ਤੇ ਮੇਰੀ ਆ ਮੇਰੀ ਨਨਾਣ ਆ ਗਈ ਤੇ ਸ਼ਰਮਾਂਦੀ ਬੜਾ ਹੀ। ਕੱਲ ਪਰਸੋਂ ਆਈ ਸੀ ਰੱਖੜੀ ਬੰਨਣ ਕਰਕੇ। ਸਤਿ ਸ਼੍ਰੀ ਅਕਾਲ ਨਹੀਂ ਬੁਲਾਣੀ ਬੁਲਾਉਣੀ ਹੁੰਦੀ, ਇਹ ਨਹੀਂ ਬੁਲਾਉਂਦੀ ਬੁਲਾਉਂਦੀ। ਇਹਨੂੰ ਬੜੀ ਸ਼ਰਮ ਆਉਂਦੀ ਜਦੋਂ ਕਿਤੇ ਵੀਡੀਓ ਔਨ ਕਰ ਲੋ ਤੇ ਕਹੋਗੀ, ਹਾਏ ਮੇਰੀ ਕਿਤੇ ਵੀਡੀਓ ਤੇ ਨਹੀਂ ਬਣਾ ਦੀ ਤੂੰ। ਇਹ ਕਹਿੰਦੇ ਮੈਨੂੰ ਨਾ ਫੇਮਸ ਕਰ ਦੂੰ, ਰਹਿਣ ਦੇ। ਚੱਲ ਭੈਣਾ, ਵੇਖ, ਟੇਸਟ ਕਰ ਸਬਜ਼ੀ ਕਿਵੇਂ ਦੀ ਬਣੀ ਹੈ। ਮੇਰੇ ਵੱਲੋਂ ਤੇ ਪਰਫੈਕਟ ਬਣੀ ਹੈ। ਕੀ ਹੋ ਗਿਆ ਏ? ਕੀ ਇੱਥੇ ਕੀ ਕਰਦੇ ਹੋ ਤੁਸੀਂ? ਹਾਂ, ਆ ਲੈਣਾ ਏ? ਆ ਲੋ, ਆ ਲੋ, ਆ ਲੋ, ਆ ਲੋ, ਆ ਲੋ, ਆ ਲਓ, ਆ ਤੁਸੀਂ ਲੈ ਲਓ। ਰੈਮੂ, ਤੁਹਾਨੂੰ ਵੀ ਦੇ ਦਿੰਨੀ ਮੈਂ। ਇੱਧਰ ਆਓ, ਮੈਂ ਤੁਹਾਨੂੰ ਸੋਹਣੇ ਵਾ ਨਹੀਂ ਲੜਨਾ ਨਹੀਂ, ਮੈਂ ਦਿਨ ਮੈਂ ਸੋਹਣੇ ਵਾਲਾ ਇੱਕ ਹੋਰ ਦੇ ਦਿੰਨੀ, ਲਾਈ ਨਹੀਂ ਕਰਨੀ। ਆ ਠੀਕ ਹੈ ਰੈਮੂ, ਆ ਤੁਸੀਂ ਲੈ ਲਓ, ਠੀਕ ਹੈ? ਹੁਣ ਲਾਈ ਨਹੀਂ ਕਰਨੀ। ਸਬਜ਼ੀ ਆਪਣੀ ਬਣ ਚੁੱਕੀ ਹੈ ਤੇ ਹੁਣ ਆ ਬੱਚੇ ਹੁਣ ਕਹਿੰਦੇ ਪਏ ਆ ਕਿ ਸਾਨੂੰ ਲੱਗੀ ਹੈ ਭੁੱਖ।
ਚੱਲ ਲਾ ਲਾ।
ਕੀ ਖਾਣਾ ਭਾਈ? ਜਲਦੀ ਬੋਲੋ।
ਬਰਗਰ।
ਬਰਗਰ ਖਾਣਾ ਕਿ ਮੈਗੀ ਬਣਾਵਾਂ?
ਮੈਗੀ, ਮੈਗੀ, ਮੈਗੀ ਬਣਾ ਦੇ।
ਮੈਗੀ ਬਣਾ ਦਾਂ?
ਮਨਵੀਰ, ਮੈਗੀ ਖਾਣੀ ਕਿ ਬਰਗਰ?
ਬਰਗਰ ਆਉਣ 'ਚ ਟਾਈਮ ਲੱਗੇਗਾ ਤੇ ਮੈਗੀ ਮਿੰਟੋ ਮਿੰਟ ਬਣ ਜਾਏਗੀ।
ਮੈਗੀ, ਮੈਗੀ, ਮੈਗੀ ਬਣਾ ਦੇ।
ਠੀਕ ਹੈ, ਮੈਗੀ ਹੈ।
ਮੈਗੀ ਖਾਣੀ।
ਇੰਨੇ ਤੇ ਛਿੱਤਰ ਖਾਣੇ, ਕੁਛ ਨਹੀਂ ਖਾਂਦਾ ਪੀਂਦਾ। ਚਲੋ ਮੈਗੀ ਬਣਾਈਏ। ਸਬਜ਼ੀ ਤੋਂ ਬਾਅਦ ਦੂਸਰੀ ਡਿਊਟੀ। ਹਾਂਜੀ, ਕਿਵੇਂ ਆਏ ਹੋ?
ਮੈਗੀ।
ਕੀ ਖਾਣਾ ਹੈ?
ਮੈਗੀ।
ਮੈਗੀ ਖਾਣੀ ਹੈ? ਬਣਾਉਂਦੀ ਪਈ ਹਾਂ ਮੈਂ, ਵੇਟ ਕਰ ਲੋ। ਆ ਗਈ ਮੈਗੀ ਹੁਣੇ। ਆਏ ਹਾਏ, ਆਏ ਹਾਏ, ਕੀ ਬਾਤ ਹੈ ਛੋਟੇ ਮੀਆਂ। ਇਹ ਛੋਟੀ ਜਿਹੀ ਕੁੜੀ ਬੜਾ ਘੈਂਟ ਡਾਂਸ ਕਰਦੀ ਹੈ ਯਾਰ। ਵੀਰੇ, ਤੈਨੂੰ ਤੇ ਮੈਂ ਛਿੱਤਰ ਲਾਉਂਗੀ ਜਿਹੜਾ ਤੂੰ ਕੁੜੀਆਂ ਵਾਲੇ ਕੰਮ ਕਰਦਾ ਹੈ। ਐ ਐ ਕੀ ਬਾਤ ਹੈ, ਕੀ ਬਾਤ ਹੈ ਯਾਰ, ਛਾ ਗਏ ਯਾਰ ਤੁਸੀਂ, ਛਾ ਗਏ। ਬੱਚੇ ਖਾਣ ਨੂੰ ਵੀ ਇਹ ਛੇਤੀ ਛੇਤੀ ਚ ਰੈਡੀ। ਹੁਣ ਦਿਖਾਓ ਜੀ Maggi, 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 Maggi ready.
Maggi, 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 Maggi,
ਮੇਰੀ ਫੋਟੋ ਨਹੀਂ ਦਿਖਾਣੀ, ਇੱਦਾਂ ਹੀ ਵਿਖਾਣਾ ਹੁਣ ਮੈਗੀ ਵਾਲੀ Side.
Maggi. ਇਹ ਮੇਰੀ ਮੈਗੀ ਮੈਂ ਉਹ ਤੇਰੀ, ਉਹ ਤੇਰੀ ਪਈ ਹੈ।
ਠੀਕ ਹੈ,
ਉਹ ਤੇ ਆ ਮੇਰਾ ਨਹੀਂ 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 ਨਹੀਂ।
ਚਲੋ ਇੱਧਰ ਵਿਖਾਈ ਕਿੱਡੀ ਕਾਲੀ ਇਹਨਾਂ ਨੂੰ, ਇੱਧਰ ਵਿਖਾਈ ਨਿੱਕੇ ਨਿੱਕੇ ਕਿੰਨੇ ਤਿਆਰ ਖੜੇ ਆ।
ਆ ਮੇਰੀ ਨਹੀਂ ਦੀ, ਆ ਮੇਰੀ ਦੀ, ਆ ਮੇਰੀ, ਆ ਮੇਰੀ, ਆ ਤੇਰੇ ਦੀ, ਆ ਤੇਰੇ ਦੀ।
ਓਏ ਹੋਏ,
ਵਾਧੂ ਸਾਲੇ।
ਵਾਧੂ ਜ਼ਿਆਦਾ। ਚਲੋ ਕੱਟ ਕਰ ਦੋ।
ਲੋ ਜੀ, ਆਪਣੀ ਸੇਵੀਆਂ ਹੋ ਗਈਆਂ ਰੈਡੀ। ਦੇਖ ਲਓ ਜੀ ਇੱਕ ਨਜ਼ਰ। ਇਹਦੇ ਵਿੱਚ ਮੈਂ ਬਦਾਮ ਪਾਏ ਹੈ, ਛੋਟੀ ਇਲਾਇਚੀ ਪਾਈ ਹੈ। ਠੀਕ ਹੈ ਜੀ। ਸਾਹਿਬ ਜੀ, ਘਰੇ ਚਲੇ ਜਾਓ, ਸਾਢੇ ਸੱਤ ਵੱਜ ਰਹੇ ਹੈ, ਘਰੇ ਨਹੀਂ ਜਾਣਾ? ਹਾਂ, ਘਰੇ ਜਾਣਾ ਹੈ ਕਿ ਨਹੀਂ? ਤੁਸੀਂ ਤੇ ਸਾਹਿਬ ਜੀ ਬਣ ਕੇ ਬਹਿ ਗਏ ਹੋ। ਤੁਹਾਡੀ ਮੰਮੀ ਨਹੀਂ ਲੱਭਦੀ ਤੁਹਾਨੂੰ? ਕਿਦੋਂ ਦੇ ਤੁਸੀਂ ਆਏ ਹੋ? ਹੱਸ ਕੇ ਦਿਖਾਉਂਦਾ ਹੀ ਖੋਤਾ। ਜਾਓ ਹੁਣ ਘਰੇ, ਵਾਧੂ ਖੇਡਿਆ ਈ, ਭੱਜ ਹੁਣ। ਹੁਣ ਅਸੀਂ ਵੀਡੀਓ we and ਕਰਨ ਲੱਗੇ ਆ। ਆਹ ਵੇਖ ਲਓ ਜੀ, ਨਿੱਕਾ ਜਿਹਾ ਪ੍ਰਾਹੁਣਾ, ਸਾਹਮਣੇ ਗਵਾਂਢੀ, ਯਾਨੀ ਕਿ ਸਾਡੇ ਬੱਚਿਆਂ ਦੇ ਤਾਇਆ ਤਾਈ ਜੀ ਦਾ ਨਿੱਕਾ ਜਿਹਾ ਮੁੰਡਾ ਹੀ ਏ, ਤੇ ਇਹ ਆਇਆ ਹੋਇਆ ਏ ਦੁਪਹਿਰ ਦਾ। ਠੀਕ ਹੈ, ਖਾ ਲਿਆ ਪੀ ਲਿਆ, ਹੁਣ ਸ਼ਾਮ ਦੇ ਵੱਜ ਰਹੇ ਨੇ ਸਾਢੇ ਸੱਤ, ਤੇ ਇਹਦੀ ਮਿੰਨਤਾਂ ਕਰੀ ਜਾਂਦੀ, ਚਲਾ ਜਾ ਤੂੰ ਘਰੇ, ਜਾ ਹੀ ਨਹੀਂ ਰਿਹਾ। ਜਾ ਘਰੇ, ਘਰੇ ਚਲੇ ਜਾ ਹੁਣ। ਚਲ ਬਾਏ ਤੇ ਕਰ ਜੋ, ਹੁਣ ਵੀਡੀਓ ਐਂਡ ਕਰ ਦਈਏ। ਇਸੇ ਨਾਲ ਆਪਾਂ ਕਰ ਰਹੇ ਵਲੌਗ ਨੂੰ ਐਂਡ, ਤੇ ਪਲੀਜ਼ ਤੁਸੀਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Bye bye bye. ਆ ਮੇਰੀ ਧੀ ਆ ਗਈ ਜੂਸ ਲੈ ਕੇ, ਮੈਂ ਤੇ ਵੀ ਜੂਸ ਪੀਣਾ। Bye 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 bye. ਨੰਨੂ, ਬਾਏ ਕਰ ਦੋ ਸਾਰਿਆਂ ਨੂੰ।
Bye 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 bye.